ਕਰਦਾ ਮਨ ਚੁੱਪ ਕਰੇ ਤੇ ਪ੍ਰਮਾਤਮਾ ਦੀ ਆਵਾਜ਼ ਸੁਣਾਈ ਦੇਵੇ ਮਨ ਨੇ ਤੇ ਆਪਣਾ ਰੋਲਾ ਭਾਇ ਹੋਇਆ ਬੜਾ ਜ਼ੋਰਦਾਰ ਆਪ ਇਤਨੇ ਸਾਰੇ ਸੱਜਣ ਬੈਠੇ ਹੋ ਨਾ ਇੱਕ ਗੱਲ ਤੇ ਮੈਂ ਆਪਣੇ ਅਨੁਭਵ ਦੇ ਆਧਾਰ ਤੇ ਦਾਅਵੇ ਨਾਲ ਕਹਿ ਸਕਦਾ ਗੁਸਤਾਖੀ ਮਾਫ ਹਰ ਇੱਕ ਦਾ ਮਨ ਬੋਲ ਰਿਹਾ ਹੈ ਤੇ ਜਿਵੇਂ ਹਰ ਇੱਕ ਦਾ ਮਨ ਬੋਲ ਰਿਹਾ ਹੈ ਤੇ ਗੁਰੂ ਦੀ ਬਾਣੀ ਦਾ ਕੀਰਤਨ ਹੋ ਰਿਹਾ ਹੋਵੇ ਗੁਰੂ ਦੀ ਬਾਣੀ ਦੀ ਕਥਾ ਹੋ ਰਹੀ ਹੋਵੇ ਤੇ ਇੰਜ ਕਹਿ ਲੋ ਗੁਰੂ ਬੋਲ ਰਿਹਾ ਤੇ ਫਿਰ ਮਨ ਵੀ ਬੋਲ ਰਿਹਾ ਤੇ ਸਰੋਤਾ ਕੌਣ ਬਣੇਗਾ ਕੌਣ ਸੁਣੇਗਾ ਕਿਸ ਨੇ ਸਰੋਤਾ ਬਣਨਾ ਹੈ ਅਗਰ ਵਾਕਈ ਕੋਈ ਸਰੋਤਾ ਬਣ ਜਾਏ ਤਾਂ ਮੈਂ ਹਮੇਸ਼ਾ ਕਹਿਣਾ ਹੁਨਾ ਨਾਨਕ ਭਗਤਾ ਸਦਾ ਵਿਗਾਸ ਸੁਣੀਏ ਦੁਖ ਪਾਪ ਕਾ ਨਾਸ ਮਨ ਨਹੀਂ ਸੁਣਦਾ ਮਨ ਬੋਲਦਾ ਹੈ ਮਨ ਨੂੰ ਬੋਲਣ ਦੀ ਆਦਤ ਹੈ ਬੋਲੀ ਜਾਂਦਾ ਹੈ ਬੋਲੀ ਜਾਂਦਾ ਹੈ ਬੋਲੀ ਜਾਂਦਾ ਹੈ ਮਹਾਤਮਾ ਬੁੱਧ ਤੇ ਕਹਿੰਦੇ ਸਨ ਕਿਸੇ ਗਿਆਨ ਦੀ ਲੋੜ ਨਹੀਂ ਕਿਸੇ ਕਰਮ ਦੀ ਲੋੜ ਨਹੀਂ ਕਿਸੇ ਯਤਨ ਦੀ ਲੋੜ ਨਹੀਂ ਬਸ ਤੁਸੀਂ ਚੁੱਪ ਕਰ ਜਾਓ ਪ੍ਰਮਾਤਮਾ ਬੋਲਣ ਲੱਗ ਪਏਗਾ ਉਹ ਬੋਲਦਾ ਹੀ ਪਿਆ ਸੁਣਾਈ ਕਿਉਂ ਨਹੀਂ ਦੇ ਰਿਹਾ ਤੁਹਾਡੇ ਆਪਣੇ ਬੋਲ ਇਤਨੇ ਉੱਚੇ ਨੇ ਇਤਨੇ ਜ਼ੋਰ ਦੇ ਬੋਲ ਰਹੇ ਹੋ ਅਨਾਹ ਦਲਾਦ ਨਹੀਂ ਸੁਣਾਈ ਦੇ ਰਿਹਾ ਠਾਕਰ ਹਮਰਾ ਸਦ ਬੋਲੰਦਾ ਤੇ ਸਦਾ ਬੋਲਦਾ ਪਿਆ ਤੂੰ ਮੈਂ ਫਿਰ ਦੋਰਾਵਾ ਮਨੁਖ ਨਵੇ ਵੀ ਸਦੀ ਆਪਣੇ ਬੋਲਾ ਰਾਹੀ ਪ੍ਰਗਟ ਆਉਂਦਾ ਹੈ ਇਹਦਾ ਮੂੰਹ ਮੱਥਾ ਵੇਖ ਕੇ ਕੁਛ ਨਹੀਂ ਪਤਾ ਚੱਲਦਾ ਕਿ ਇਹ ਇਹਦੇ ਹੱਥ ਪੈਰ ਵੇਖ ਕੇ ਕੁਛ ਨਹੀਂ ਪਤਾ ਚੱਲਦਾ ਕਿ ਇਹ ਇਹਦੇ ਨੈਣ ਨਕਸ਼ ਵੇਖ ਕੇ ਕੁਛ ਵੀ ਨਹੀਂ ਪਤਾ ਚੱਲਦਾ ਕਿ ਇਹ ਬੋਲਾਂ ਤੋਂ ਪਤਾ ਚੱਲਦਾ ਹੈ ਬੋਲ ਵਿੱਚ ਇਸ ਦਾ ਆਚਾਰ ਬੋਲਾਂ ਦੇ ਵਿੱਚ ਇਸ ਦਾ ਵਿਵਹਾਰ ਬੋਲਾਂ ਦੇ ਵਿੱਚ ਇਸ ਦਾ ਸੁਭਾਅ ਸਭ ਪ੍ਰਗਟ ਆਉਂਦਾ ਹੈ ਬੋਲੀ ਦੱਸ ਦਿੰਦੇ ਨੇ ਤਮੋ ਗੁਣੀ ਹੈ ਬੋਲੀ ਦੱਸ ਦਿੰਦੇ ਨੇ ਰਜੋ ਗੁਣੀ ਹੈ ਬੋਲੀ ਦੱਸ ਦਿੰਦੇ ਨੇ ਸਤੋ ਗੁਣੀ ਹੈ ਬੋਲਤ ਹੀ ਪਹਿਚਾਨੀਏ ਸਾਧ ਅਸਾਧ ਕੋ ठाਠ ਅੰਤਰ ਕੀ ਕਰ ਨਹੀਂ ਸਵੇ ਨਿਕਸੇ ਮੁਖ ਕੀ ਬਾਟ ਪਰ ਜਿੱਥੇ ਆਮ ਮਨੁੱਖ ਨਵੇ ਵਿਸਦੀ ਆਪਣੇ ਬੋਲਾ ਰਾਹੀ ਪ੍ਰਗਟ ਆਉਂਦਾ ਹੈ ਪਰਮਾਤਮਾ 100% ਸੈਂਡ ਪਰਸੈਂਟ ਬੋਲਾ ਰਾਹੀ ਪ੍ਰਗਟ ਆਉਂਦਾ ਹੈ ਆਪਣੇ ਵਾਖ ਰਾਹੀ ਪ੍ਰਗਟ ਆਉਂਦਾ ਹੈ ਪੂਰਨ ਤੌਰ ਤੇ ਆਪਣੇ ਵਾਖ ਰਾਹੀ ਪ੍ਰਗਟ ਆਉਂਦਾ ਹੈ ਔਰ ਜਿਸ ਨੂੰ ਪਰਮਾਤਮਾ ਨੂੰ ਸੁਣਨ ਦੀ ਜਾਚ ਆ ਗਈ ਵੇਖਣ ਦੀ ਜਾਂਚ ਉਸੇ ਨੂੰ ਆਂਦੀ ਏ ਕਿਉਂਕਿ ਜਿਸ ਦਿਨ ਪ੍ਰਮਾਤਮਾ ਨੂੰ ਸੁਣਦਾ ਏ ਉਸੇ ਦਿਨ ਉਸ ਦੀ ਅੱਖਾਂ ਖੁੱਲਦੀਆਂ ਨੇ ਉਸ ਤੋਂ ਪਹਿਲੇ ਖੁੱਲਦੀਆਂ ਹੀ ਨਹੀਂ। ਔਰ ਉਸੇ ਅੱਖ ਨੂੰ ਕਿਹਾ ਗਿਆ ਤ੍ਰਿਲੋਚਨ। ਲੋਚਨ ਕਹਿੰਦੇ ਨੇ ਅੱਖ ਨੂੰ ਤ੍ਰਿਲੋਚਨ। ਤੀਸਰਾ ਲੋਚਨ, ਤੀਸਰੀ ਅੱਖ। ਇਹ ਤ੍ਰਿਲੋਚਨ ਨਾਮ ਪ੍ਰਮਾਤਮਾ ਦਾ ਵੈਸੇ। ਤੀਜੀ ਅੱਖ ਉਹ ਜਿਹੜੀ ਤੀਜੀ ਅੱਖ ਹੈ ਇੱਕ ਦਿਖਾਈ ਦਿੰਦਾ ਹੈ ਇਹ ਜਿਹੜੀਆਂ ਦੋ ਅੱਖਾਂ ਨੇ ਦੋ ਦਿਖਾਈ ਦਿੰਦੇ ਨੇ ਮੈਂ ਫਿਰ ਅਰਜ਼ ਕਰਾਂ ਦੋ ਦਿਖਾਈ ਦਿੰਦੇ ਨੇ ਰੋਸ਼ਨੀ ਦਿਖਾਈ ਦਿੰਦੀ ਹੈ ਹਨੇਰਾ ਦਿਖਾਈ ਦਿੰਦਾ ਹੈ ਛੋਟਾ ਦਿਖਾਈ ਦਿੰਦਾ ਹੈ ਵੱਡਾ ਦਿਖਾਈ ਦਿੰਦਾ ਹੈ ਸਿਰਫ ਇਸਤਰੀ ਨਹੀਂ ਦਿਖਾਈ ਦਿੰਦੀ ਪੁਰਸ਼ ਵੀ ਦਿਖਾਈ ਦਿੰਦਾ ਹੈ ਜਿਸ ਸਿਆਣਾ ਦਿਖਾਈ ਦਿੰਦਾ ਹੈ ਤੋ ਫਿਰ ਕੋਈ ਮੂਰਖ ਵੀ ਦਿਖਾਈ ਦਿੰਦਾ ਹੈ ਦੋ ਦਿਖਾਈ ਦਿੰਦੇ ਨੇ ਕਦੀ ਬਗੌਰ ਮੁਤਾਲਾ ਕਰਨਾ ਇਕ ਨਹੀਂ ਦਿਖਾਈ ਦਿੰਦਾ ਇਕ ਦੇ ਦੇਖਦੇ ਆ ਦੂਸਰਾ ਕਲਪਨਾ ਦੇ ਰੂਪ ਵਿੱਚ ਖੜਾ ਹੋ ਜਾਂਦਾ ਹੈ ایمان ਹੈ ਤਾਂ لازمی ਕੋਈ ਬਹੁਤ ਇਮਾਨਦਾਰ ਹੈ ਸੰਸਾਰ ਤੇ ਦੋ ਰੰਗੀ ਹੈ ਇਹ ਅੱਖਾਂ ਦੋ ਦੋਵੇਂ ਅੱਖਾਂ ਦੋ ਦੇਖਦੀਆਂ ਨੇ ਹਿੰਦੂ ਦਿਖਦਾ ਹੈ ਮੁਸਲਮ ਦਿਖਦਾ ਹੈ ਸਿਰਫ ਹਿੰਦੂ ਨਹੀਂ ਦਿਖਦਾ ਮੁਸਲਮਨ ਦਿਖਾਈ ਦਿੰਦਾ ਹੈ ਸਿਰਫ ਮੁਸਲਮਾਨ ਨਹੀਂ ਦਿਖਾਈ ਦਿੰਦਾ ਯਹੂਦੀ ਦਿਖਾਈ ਦਿੰਦਾ ਸਿਰਫ ਯਹੂਦੀ ਨਹੀਂ ਦਿਖਾਈ ਦਿੰਦਾ ਈਸਾਈ ਦਿਖਾਈ ਦਿੰਦਾ ਦੂਸਰਾ ਫੌਰਨ ਸਾਹਮਣੇ ਖੜਾ ਹੋ ਜਾਂਦਾ ਹੈ ਇਹ ਆਪਣਾ ਤਾਂ ਕੋਈ ਪਰਾਇਆ ਵੀ ਖੜਾ ਹੋ ਜਾਂਦਾ ਹੈ ਇਹ ਪਰਾਇਆ ਹੈ ਤਾਂ ਫਿਰ ਕੋਈ ਆਪਣਾ ਵੀ ਖੜਾ ਹੋ ਜਾਂਦਾ ਹੈ ਇਹ ਮੈਂ ਦੋ ਰਾਹਾਂ ਗਨ ਕਿ ਦੋ ਅੱਖਾਂ ਦੋ ਦੇਖਦੀਆਂ ਨਾ ਇੱਕ ਨਹੀਂ ਦੇਖਦੀਆਂ ਹਰ ਵਕਤ ਇਹ ਦੋ ਦੇਖਦੀਆਂ ਨੇ ਇਹ ਆਪਣਾ ਹੈ ਇਹ ਆਪਣਾ ਨਹੀਂ ਤੋ ਦੋਆਂ ਦੀ ਵੰਡ ਹੋ ਗਈ ਇਹ ਮੂਰਖ ਹੈ ਇਹ ਸਿਆਣਾ ਹੈ ਇਹ ਸੁੰਦਰ ਹੈ ਇਹ ਕ੍ਰੂਪ ਹੈ ਇਹ ਇਸਤਰੀ ਹੈ ਇਹ ਪੁਰਸ਼ ਹੈ ਦੋ ਹਰ ਵਕਤ ਦੋ ਦਿਖਾਈ ਦੇਂਦੇ ਸਮਸਤ ਵਰੇਜ ਇੱਕ ਸੂਫੀ ਸੰਤ ਹੋਇਆ ਹੈ ਕਹਿੰਦਾ ਦੋਈ ਰ ਚੂੰ ਬਦਰ ਕਰਦਮ ਦੋ ਆਲਮ ਰਾ ਯਕੀਦੀਦਮ ਜਿਸ ਦਿਨ ਦੀਆਂ ਇਹ ਦੋ ਨਜ਼ਰਾਂ ਮੇਰੀਆਂ ਮਿਟ ਗਈਆਂ ਨੇ ਦੋ ਅੱਖਾਂ ਮੇਰੀਆਂ ਬੰਦ ਹੋ ਗਈਆਂ ਨੇ ਇੱਕ ਦਿਖਾਈ ਦੇ ਰਿਹਾ ਦੂਜਾ ਹੈ ਹੀ ਨਹੀਂ ਦੋ ਹੀ ਰਾ ਚੋਂ ਬਦਲ ਕਰਦਮ ਦੋ ਆਲਮ ਰਾ ਯਕੀਦੀਦਮ ਇੱਕ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕੰਠ ਤੋਂ ਜਿਹੜਾ ਪਹਿਲਾ ਬ੍ਰਹਮਵਾਕ ਪ੍ਰਗਟ ਹੋਇਆ ਹੈ ਇੱਕ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਜਿਹੜਾ ਪਹਿਲਾ ਬਚਨ ਹੈ ਇੱਕ ਉਹ ਇੱਕ ਕੀ ਹੈ ਉਹ ਇੱਕ ਉਹ ਅੰਗਾਰ ਹੈ ਹੁਣ ਆਪ ਦੀ ਗਿਆਤ ਲਈ ਅਰਜ਼ ਕਰਾਂ ਭਾਰਤ ਦੇ ਪ੍ਰਾਚੀਨ ઋષਿ ਅਨੇ ਜਿਨ੍ਹਾਂ ਦਾ ਮਨ ਚੁੱਪ ਕਰ ਗਿਆ ਮੌਨੀ ਹੋ ਗਏ ਜਿਨ੍ਹਾਂ ਦਾ ਮਨ ਚੁੱਪ ਕਰ ਜਾਏ ਮੌਨੀ ਉਹਨਾਂ ਨੂੰ ਆਖਿਆ ਗਿਆ ਜੋ ਜ਼ਬਾਨ ਕਰਕੇ ਨਹੀਂ ਬੋਲਦੇ ਅੱਜ ਕੱਲ ਉਹਨਾਂ ਨੂੰ ਮੌਨੀ ਜੀ ਮਹਾਰਾਜ ਕਰਕੇ ਕਹਿੰਦੇ ਨੇ ਬਈ ਨਹੀਂ ਬੋਲਦੇ ਮੌਨੀ ਨੇ ਚੁੱਪ ਕਰ ਗਏ ਔਰ ਅਕਸਰ ਐਸਾ ਦੇਖਿਆ ਗਿਆ ਇਧਰ ਜ਼ਬਾਨ ਨੇ ਮੌਨ ਧਾਰਨ ਕੀਤਾ ਹੈ ਇਧਰ ਮਨ ਪਹਿਲੇ ਨਾਲੋਂ ਵੀ ਜ਼ਿਆਦਾ ਬੋਲਣ ਲੱਗ ਪੈਂਦਾ ਹੈ ਕਿਉਂਕਿ ਜ਼ਵਾਨ ਦੇ ਬੋਲਣ ਨਾਲ ਜਿਹੜੀ ਸ਼ਕਤੀ ਕੁਝ ਬਾਹਰ ਜਾਂਦੀ ਸੀ ਉਹ ਵੀ ਸਾਰੀ ਮਨ ਨੂੰ ਮਿਲ ਗਈ। ਤਾਂ ਮਨ ਬਹੁਤ ਬੋਲਦਾ ਹੈ। ਮੌਨੀਆਂ ਦੇ ਮਨ ਜਿੰਨੇ ਕਲਪੇ ਹੋਏ ਆਉਂਦੇ ਨੇ। ਉਤਨੇ ਉਹਨਾਂ ਦੇ ਨਹੀਂ ਆਉਂਦੇ। ਗੁਸਤਾਖੀ ਮਾ ਜਿਹੜੇ ਕੁਝ ਬੋਲ ਲੈਂਦੇ ਨੇ। ਅਗਰ ਸਾਰਥਿਕ ਬੋਲ ਲੈਂਦੇ ਨੇ। ਮਨ ਇਸ ਤਰੀਕੇ ਨਾਲ ਅਗਰ ਛੁੱਪ ਕਰ ਸਕਦਾ। ਕਿ ਸਿਰਫ ਜ਼ਬਾਨ ਨੂੰ ਚੁੱਪ ਕਰੋ ਤੇ ਮਨ ਚੁੱਪ ਕਰ ਜਾਏਗਾ ਤੇ ਜੈਸੇ ਮਨ ਚੁੱਪ ਕਰੇਗਾ ਉਹ ਪ੍ਰਮਾਤਮਾ ਦਾ ਨਾਦ ਜੋ ਬ੍ਰਹਿਮੰਡ ਦੇ ਚ ਗੂੰਜ ਰਿਹਾ ਹੈ ਇਹ ਵਿਗਿਆਨ ਦੀ ਪਕੜ ਦੇ ਚ ਨਹੀਂ ਆਇਆ ਵਿਗਿਆਨ ਪਦਾਰਥ ਨੂੰ ਤੋੜਦਾ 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 ਜਿਸ ਬਾਰੀਕ ਦਸ਼ਾ ਦੇ ਚ ਪਹੁੰਚਿਆ ਉਹ ਪਰਮਾਣੂ ਤੱਕ ਪਹੁੰਚਿਆ ਇਸ ਤੋਂ ਅੱਗੇ ਨਹੀਂ ਜਾ ਸਕਿਆ ਜੋ ਪਦਾਰਥ ਦਾ ਸਭ ਤੋਂ ਸੂਖਸ਼ਮ ਰੂਪ ਵਿਗਿਆਨ ਵੀ ਪਕੜ ਦੇ ਚਾਹਿਆ ਹੈ ਸੈਂਟਿਸਟ ਦੀ ਪਕੜ ਦੇ ਚਾਹੇ ਉਹ ਤੇ ਪਰਮਾਣੂ ਅਣੂ ਪਪਲੇ ਮੰਨ ਦੀ ਖੋਜ ਕਰਦਿਆਂ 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 ਇੱਕ ਸਾਧਕ ਪਹੁੰਚਿਆ ਪ੍ਰਮਾਤਮਾ ਤੱਕ ਔਰ ਉਸ ਤੋਂ ਅੱਗੇ ਕੁਝ ਵੀ ਨਹੀਂ ਇੱਕ ਨੂੰ ਅਖੀਰ ਦੇ ਵਿੱਚ ਹੱਥ ਵਿੱਚ ਆਏ ਨੇ ਕਿ ਪਰਮਾਣੂ ਇੱਕ ਨੂੰ ਅਖੀਰ ਦਿਸਿਆ ਪ੍ਰਮਾਤਮਾ ਇਕ ਨੂੰ ਅਸੀਂ ਸੈਂਟਿਸਟ ਕਹਿੰਦੇ ਆਂ ਇਕ ਨੂੰ ਅਸੀਂ ਸੰਤ ਕਹਿੰਦੇ ਆਂ ਖੋਜ ਤੋਹਾ ਦੀ ਮਹਾਨ ਹੈ ਕਿਉਂਕਿ ਹਰ ਮਨੁੱਖ ਪਦਾਰਥ ਨੂੰ ਤੋੜ ਕੇ ਤੇ ਪ੍ਰਵਾਹ ਪਦਾਰਥ ਦੇ ਚ ਵੀ ਪ੍ਰਵੇਸ਼ ਨਹੀਂ ਕਰ ਸਕਦਾ ਹਰ ਇੱਕ ਬੰਦਾ ਆਈਸਟਿਨ ਥੋੜੀ ਬਣ ਸਕਦਾ ਹੈ ਗਣਿਤ ਵਿੱਦਿਆ ਦਾ ਇਤਨਾ ਵੱਡਾ ਮਾਹਿਰ ਤੋਂ ਖੈਰ ਮੁਖਤਸਰ ਮੈਂ ਅਰਜ਼ ਕਰਾਂ ਬਹੁਤ ਨਾਮ ਲੰਮਕਾਵਾ ਪਦਾਰਥ ਦੇ ਤੈਅ ਦੇ ਵਿੱਚ ਪ੍ਰਵੇਸ਼ ਕਰਕੇ ਪਦਾਰਥ ਨੂੰ ਤੋੜਦੇ ਆਂ ਤੋੜਦੇ ਆਂ ਵਿਗਿਆਨ ਇੱਕ ਥਾਂ ਤੇ ਰੁਕਿਆ ਅਣੂ ਤੱਕ ਪਹੁੰਚਿਆ ਪਰਮਾਣੂ ਤੱਕ ਪਹੁੰਚਿਆ ਆਪਣੇ ਮਨ ਨੂੰ ਮਾਰਦੇ ਆਂ ਮਾਰਦੇ ਆਂ ਤੋੜਦੇ ਆਂ ਤੋੜਦੇ ਆਂ ਮਿਟਾਉਂਦੇ ਆਂ ਮਿਟਾਉਂਦੇ ਆਂ ਇੱਕ ਸਾਧਕ ਇੱਕ ਧਿਆਨੀ ਇੱਕ ਅਭਿਆਸੀ ਪ੍ਰਮਾਤਮਾ ਤੱਕ ਪਹੁੰਚਿਆ ਉਸ ਦਿਨੀ ਬੜੀ ਲੰਬੀ ਯਾਤਰਾ ਉਸ ਦੀ ਵੀ ਬੜੀ ਗਹਿਰੀ ਖੋਜ ਹੈ ਉਸ ਦੇ ਵੀ ਬਹੁਤ ਵੱਡੀ ਤਪੱਸਿਆ ਹੈ ਔਰ ਸ਼ਾਇਦ ਐਸੀ ਖੋਜ ਜੋ ਦੁਨੀਆਂ ਦੇ ਚੇਸ਼ਤਾਂ ਦੀ ਹੋਰ ਕੋਈ ਖੋਜ ਨਹੀਂ ਔਰ ਇਸ ਖੋਜ ਦੇ ਜਿਤਨੀ ਪੀੜਾ ਦੇ ਚੋਂ ਇੱਕ ਅਭਿਆਸੀ ਲੰਗਦਾ ਹੈ ਸ਼ਾਇਦ ਹੀ ਕੋਈ ਲੰਗਦਾ ਹੋਵੇ ਇਸ ਨੂੰ ਲੰਗਵੇ ਨੇ ਬਾਕੀ ਵੀ ਪੀੜਾ ਦੇ ਚੋਂ ਔਰ ਪੀੜਾ ਤੜਪਾਏਗੀ ਪੀੜਾ ਰੁਲਾਏਗੀ لازਮੀ ਇਤਨੀ ਮਿਹਰਜ਼ ਕਰਾਂ ਪੀੜਾ ਪੁਰਸ਼ ਨੂੰ ਵੀ ਰੁਲਾਉਂਦੀ ਹੈ ਇਸਤਰੀ ਨੂੰ ਵੀ ਰੁਲਾਉਂਦੀ ਹੈ ਜੋ ਅਨੁਭਵ ਦੇ ਚ ਗੱਲ ਆਈਏ ਇਸਤਰੀ ਛੇਤੀ ਰੋ ਲੈਂਦੀ ਹੈ ਪੁਰਸ਼ ਹੰਝੂਆਂ ਨੂੰ ਪੀ ਲੈਂਦਾ ਹੈ ਇਸ ਵਾਸਤੇ ਆંકੜੇ ਨੇ ਮਨੋਵਿਗਿਆਨੀਆਂ ਦੇ ਕਿ ਜਿੰਨੇ ਪੁਰਸ਼ ਪਾਗਲ ਆਉਂਦੇ ਨੇ ਇਤਨੀਆਂ ਇਸਤਰੀਆਂ ਪਾਗਲ ਨਹੀਂ ਆਉਂਦੀਆਂ ਕਾਰਨ ਇੱਕ ਗੁਬਾਰ ਸੀ ਰੋ ਪਈਆਂ ਹੰਝੂਆਂ ਦੇ ਰਾਹੀਂ ਪੀੜਾ ਨਿਕਲ ਗਈ ਮਨ ਹੌਲਾ ਹੋ ਗਿਆ ਹਲਕਾ ਹੋ ਗਿਆ পাগল ਹੋਣ ਦੀ ਘੱਟ ਸੰਭਾਵਨਾ ਰਹਿੰਦੀ ਹੈ ਰੋਜ਼ ਰੋਜ਼ ਪੁਰਸ਼ ਹੰਝੂ ਪੀਂਦਾ ਜਾ ਰਿਹਾ ਹੈ ਸ਼ਰਮ ਦਾ ਮਾਰਾ ਕਿਉਂ ਅਗਰ ਰੋਵੇ ਕਹਿੰਦੇ ਕਿ ਜਨਾਨੀਆਂ ਦੀ ਤਰ੍ਹਾਂ ਰੋ ਰਿਹਾ ਪਰ ਕੌਣ ਦੱਸੇ ਅੱਖਾਂ ਵਿੱਚ ਦੋਹਾਂ ਦੇ ਪ੍ਰਮਾਤਮਾ ਨੇ ਹੰਝੂ ਪਾਏ ਨੇ ਉਸੇ ਤਰ੍ਹਾਂ ਦੇ ਪਾਏ ਨੇ ਇਕ ਭਾਵਨਾ ਦੇ ਵੇਖ ਦੇ ਚ ਆ ਕੇ ਪੀੜਾ ਦੇ ਚ ਤੇ ਪੀੜਾ ਵਿਛੋੜੇ ਦੀ ਆਉਂਦੀ ਹੈ ਕੁਛ ਵੀ ਹੋਵੇ ਦਨ ਦਾ ਵਿਛੋੜਾ ਪਰਿਵਾਰ ਦਾ ਵਿਛੋੜਾ ਵਤਨ ਦਾ ਵਿਛੋੜਾ ਸਿਹਤ ਦਾ ਵਿਛੋੜਾ ਇੱਜ਼ਤ ਮਾਨ ਮਰਿਆਦਾ ਦਾ ਵਿਛੋੜਾ ਕੁਛ ਵੀ ਵਿਛੜੇ ਪੀੜਾ ਹੈ ਤੇ ਪੀੜਾ ਰੁਲਾਉਂਦੀ ਹੈ ਇਸਤਰੀ ਰੋ ਲੈਂਦੀ ਹੈ ਪੁਰਸ਼ਾਂ ਨੂੰ ਵੀ ਲੈਂਦਾ ਹੈ ਇਸ ਦੇ ਕਲ ਹੰਝੂ ਬਹੁਤ ਇਕੱਠੇ ਹੋ ਜਾਂਦੇ ਨੇ ਅੰਦਰ ਇੱਕ ਦਿਨ ਪਾਗਲ ਹੋ ਜਾਂਦਾ ਹੈ ਪਾਗਲ ਪਣ ਦਾ ਮਤਲਬ ਕੀ ਹੈ ਇਹਨੇ ਸਾਰੇ ਹੀ ਹੰਝੂ ਅੰਦਰ ਜਜ਼ਬ ਕਰ ਲਏ